ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਪਿੰਡ ਵਰਸੋਲਾ, ਵੀਰ ਲਵਲੀ। ਰੇਟ ਜਾਇਜ਼ ਹੁੰਦਾ ਵੀਰ ਦਾ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਵੀਰ ਜੀ ਕੁਲਦੀਪ ਸਿੰਘ ਆ ਪੱਕਾ, ਤੇ ਕੱਚਾ ਨਾਮ ਹੈ ਮੈਂ ਲਵਲੀ ਜੇ।
ਠੀਕ ਹੈ ਜੀ।
ਹਾਂਜੀ, ਪਿੰਡ ਮੇਰਾ ਬਰਸੋਲਾ ਜੇ ਤੇ ਆਪਣੇ ਗੁਰਦਾਸਪੁਰ ਲਾਗੋਂ ਆਪਣਾ ਡਿਸਟ੍ਰਿਕਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਜ਼ਿਲ੍ਹਾ ਗੁਰਦਾਸਪੁਰ ਆ ਗਿਆ।
ਜ਼ਿਲ੍ਹਾ ਗੁਰਦਾਸਪੁਰ, ਹਾਂਜੀ।
ਫੋਨ ਨੰਬਰ ਵੀਰੇ?
ਤਿਰਾਸੀ ਛੇ ਸੌ ਇੱਕ ਚੌਂਤੀ ਪੰਜ ਸੌ ਦੋ।
ਸੂਈਆਂ ਵੈੜਾਂ ਆ ਗਈਆਂ ਕੋਲੇ?
ਹਾਂਜੀ ਵੀਰ ਜੀ, ਮਨੇਰ ਦੀਆਂ ਦੋਵੇਂ ਸੂਈਆਂ ਜੀ।
ਠੀਕ ਹੈ ਜੀ।
ਆ ਦੇਖੋ ਗਿੱਲੇ ਨਾੜੂ ਜੀ।
ਸਵੇਰ, ਠੀਕ ਹੈ ਜੀ।
ਹਾਂਜੀ, ਜੇਰ ਜੂਰ ਪੂਰੀ ਪ੍ਰੋਪਰ ਸੁੱਟੀ ਹੈ।
ਮੰਨੇ ਪ੍ਰੋਪਰ ਜੇਰ ਵਗੈਰਾ ਪੈ ਗਈਆਂ।
ਹਾਂਜੀ, ਸਾਰਾ ਕੁਝ ਵੀਡੀਓ ਵੀ ਬਣੀਆਂ ਪਈਆਂ ਆਪਣੇ ਕੋਲ ਵੀਰ ਜੀ।
WhatsApp ਤੇ ਪਾ ਦਿਓ ਵੀਰਾਂ ਨੂੰ ਹਨਾ, ਜਿਹੜੇ ਵੀਰੇ ਡਿਮਾਂਡ ਕਰਨਗੇ।
ਹਾਂਜੀ ਹਾਂਜੀ, ਠੀਕ ਜੀ, ਠੀਕ ਜੀ।
ਤਾਂ ਵੀਰੇ ਕਿਵੇਂ ਪਹਿਲਾਂ ਵੀ ਵੀਡੀਓ ਅਪਲੋਡ ਹੋਈਆਂ ਸੀ ਉਦੋਂ ਤੋਕੜਾਂ ਗੱਭਣਾਂ ਦੀਆਂ ਵੀ?
ਉਹ ਵੀ ਵੀਰ ਜੀ ਇੱਕ ਘੰਟੇ ਬਾਅਦ ਹੀ ਚਲ ਗਈਆਂ ਸੀ ਸਾਰੀਆਂ।
ਅੱਛਾ ਜੀ, ਰੇਟ ਵੀ ਗਿਆ ਤੇਰਾ ਯਾਰ ਹਨਾ।
ਹਾਂਜੀ ਆ ਵੀਰ ਜੀ, ਤੀਜੀ ਵੀਡੀਓ ਪੈਣ ਡਈ ਆ, ਬਾਬੇ ਦੀ ਕਿਰਪਾ ਵਾ, ਜਦੋਂ ਵੀਡੀਓ ਪੈਂਦੀ ਆ ਨਾ ਇੱਕ ਘੰਟੇ ਬਾਅਦ ਹੀ ਮਾਲ ਸੇਲ ਹੋ ਜਾਂਦਾ।
ਠੀਕ ਹੈ ਜੀ, ਰੇਟ ਵੇਖਦਾ ਵੀਰ ਜੀ, ਵਪਾਰੀ ਵੀਰ ਹੀ ਫਿਰ ਖਰੀਦ ਕਰਦੇ ਹੁੰਦੇ ਆ ਨਾ।
ਹਾਂਜੀ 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 ਹਾਂਜੀ, ਵਿੱਚੋਂ ਵਪਾਰੀ ਵੀ ਆ ਜਾਂਦੇ।
ਤਾਂ ਬਿਲਕੁਲ।
ਹਾਂਜੀ ਹਾਂਜੀ
ਤਾਂ ਵੇਖੋ ਵੀਰੋ, ਤਾਜ਼ੀਆਂ ਸੂਈਆਂ ਬਿਲਕੁਲ ਵੈੜਾਂ। ਵੀਰੇ ਪਹਿਲੇ ਨੰਬਰ ਤੇ ਵੈੜਾ ਆਪਾਂ ਦੱਸੀਏ ਇਹਦੇ ਬਾਰੇ ਡਿਟੇਲ ਹਨਾ ਪੂਰੀ ਦਈਏ ਕੀ ਕੀ- ਹਾਂਜੀ,
ਹਾਂਜੀ ਹਾਂਜੀ। ਇਹ ਵੀਰ ਜੀ ਪਹਿਲਣ ਵੱਛੀ ਜੇ, ਇਹ ਮਤਲਬ ਯਾਰ ਕੀ ਛਿੱਗੀ ਹੋ ਗਈ ਆ, ਮਤਲਬ ਦੂਜਾ ਸੂਆ ਸੂਈ ਆ ਮੇਰੇ ਕੋਲ।
ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਮਗਰ ਕੀ ਆ ਗਿਆ ਬੱਚਾ?
ਇਹ ਪ- ਵੀਰ ਜੀ ਵੱਛੀ ਜੇ ਮਗਰ।
ਵੱਛੀ ਚੰਗੇ ਸੀਮਨ ਦੀ ਪਾਲੀ ਇਹਨੇ ਹਨਾ।
ਹਾਂਜੀ ਵੱਛੀ ਜੇ, ਹਾਂਜੀ ਵੱਛੀ ਜੇ।
ਕਿਆ ਬਾਤ ਹੈ। ਖੋਲੋ ਵੀਰੇ ਵੈੜ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀ ਆ ਵੀਰੇ ਕੋਲੇ, ਤਾਜੀ ਸੂਈ ਆ ਬਿਲਕੁਲ, ਗਿੱਲਾ ਨਾੜੂ ਆ ਬੱਚੇ ਦਾ, ਮਗਰ ਵੱਛੀ ਆ ਗਈ ਆ। ਤੇ ਜੇ ਗੱਲ ਕਰੀਏ ਵੀਰੇ ਵੈੜ ਦੇ ਥਣਾਂ ਦੀ, ਐ ਮਈਆਂ ਵਾਲਾ ਥਣ ਆ ਗਿਆ ਤੇ ਥੱਬਾ ਥੁੱਬਾ ਥੱਲੋਂ ਪੂਰਾ ਲਾਇਆ ਵੀਰੇ ਲੇਵੇ ਵਾਲਾ। ਤਾਂ ਦੁੱਧ ਵਾਲੀ ਆ ਵੀਰੇ, ਕਿੰਨਾ ਕੁ ਦੁੱਧ ਚਵਾਜੂ ਦੱਸ ਦੇ ਕੁਝ ਉਹਦਾ?
ਵੀਰ ਜੀ ਘੱਟ ਤੋਂ ਘੱਟ ਵੀਹ ਕਿਲੋ ਦਾ ਚਵਾਉਣਾ ਚਾਹੀਦਾ ਜੀ।
ਬਿਲਕੁਲ। ਨਾਲੇ ਦੁੱਧ ਜੀ ਪਾਏ ਦਾ ਇਹ ਬੇਨਤੀ ਕਰੀਦੀ ਆ ਹਰੇਕ ਵੀਡੀਓ 'ਚ ਵੀ ਵੀਰੇ ਦੁੱਧ ਤੁਹਾਡੀ ਸੇਵਾ ਦਾ।
ਹਾਂਜੀ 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 ਹਾਂਜੀ, ਬਿਲਕੁਲ ਤਾਜ਼ੀ ਸੂਈ ਸਵੇਰ ਦੀ ਜੀ।
ਬਾਕੀ ਹੁਣ ਤਾਂ ਤਾਜੀ ਸੂਈ ਹੈ ਜੀ ਹਨਾ। ਥਣ ਥੁਣ ਚੰਗਾ ਸਪੈਸ਼ਲ ਲੱਗਿਆ।
ਥਣ ਭਾਜੀ ਇਦਾਂ ਦਾ ਥਣ ਤੁਸੀਂ ਹਿਸਾਬ ਲਾ ਲਓ ਲੱਭਦਾ ਨਹੀਂ ਜੀ ਹੁੰਦਾ।
ਬਿਲਕੁਲ, ਬਹੁਤ ਘੱਟ ਵੈੜਾਂ ਨੂੰ ਵੇਖਣ ਨੂੰ ਮਿਲਦਾ ਇਹ ਥਣ, ਲੇਵਾ ਟੋਪ ਕਲਾਸ ਆ।
ਹੋ ਵਾਹਿਗੁਰੂ।
ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ ਵੀਰੇ ਕੋਲੇ, ਪ੍ਰਿੰਟ ਪ੍ਰਿੰਟ ਵੀ ਬਹੁਤ ਆ ਵੈੜ ਦਾ, ਮਗਰ ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ, ਵੱਛੀ ਆ ਗਈ ਆ।
ਹਾਂਜੀ ਹਾਂਜੀ।
ਥਣ ਵੀ ਬੜਾ ਪਿਆਰਾ ਲੱਗਿਆ। ਤਾਂ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ ਤੇ ਵੀਰੇ ਵੈੜ ਨਹੀਂ ਛੱਡ ਕੇ ਜਾਂਦੇ, ਬਹੁਤ ਸੋਹਣੀ ਵੈੜ ਆ।
ਵੱਡੀ ਵੈੜ ਆ ਵੀਰ ਜੀ।
ਬਿਲਕੁਲ ਜੀ।
ਹਾਂਜੀ
ਤਾਂ ਬਾਕੀ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇਣੀ?
ਵੀਰ ਜੀ ਦੇ ਦਈਏ ਸੱਤਰ ਹਜ਼ਾਰ ਦੀ।
ਸੱਤਰ ਦੀ?
ਹਾਂਜੀ
ਠੀਕ ਆ।
ਵੀਰ ਜੀ, ਟੀਕਾ ਵੀ ਅਗਲਾ ਨੇ ਵਧੀਆ ਲਵਾਇਆ ਸੀ ਵੱਛੀ ਵਾਲਾ।
ਬਿਲਕੁਲ ਬਿਲਕੁਲ, ਟੌਪ ਕਲਾਸ ਬੱਚਾ ਪਾਇਆ ਇਹਨੇ।
ਹਾਂਜੀ ਹਾਂਜੀ ਹਾਂਜੀ।
ਤਾਂ ਹੋ ਜੂ ਛੋਟ ਛੱਪਾਂ ਵਿੱਚੋਂ ਵੀਰੇ ਸੱਤਰ ਚੋਂ ਕਰ ਦਿਓ, ਆਪ ਹੀ ਮਾਨਤਾਨ ਕਰ ਦਿਓ।
ਕਰ ਦਾਂਗੇ ਵੀਰ ਜੀ, ਦੋ ਛੱਡ ਦੇਣੇ ਵੀਰ ਜੀ। ਪਰ ਇਹ ਤੁਸੀਂ ਆਪ ਹੀ ਸਿਆਣੇ ਜੇ, ਵੇਖੋ ਕੱਦ ਕਿੱਡਾ ਵੱਡਾ ਵਧੀਆ ਵੱਛੀ ਦਾ, ਥੱਲੋਂ ਵੀ ਅੱਗੋਂ ਪਿੱਛੋਂ ਪੂਰੀ ਇੱਕੋ ਜਿਹੀ ਬਣੀ ਆ।
ਅਠਾਹਠ ਦੀ ਨਹੀਂ ਮੰਗਣ ਨੂੰ ਵੀਰੇ ਕਿਹੋ ਜਿਹਾ ਥਣ ਲੇਵਾ ਨਾ ਲੱਗਾ ਵਾ, ਤਾਂ ਮਗਰ ਬੱਚਾ ਵੀ ਚੰਗਾ ਪਾਇਆ।
ਹਾਂਜੀ,
ਮੰਗਣ ਨੂੰ ਪਚਾਸੀ ਮੰਗ, ਅੱਸੀ ਮੰਗ ਵੀਰੇ, ਹੱਕ ਵੀ ਰਖਾਉਂਦੀ ਆ, ਪਰ ਰੇਟ ਤੁਹਾਡਾ ਬਿਲਕੁਲ ਹੀ ਜਾਇਜ਼ ਹੁੰਦਾ ਹਨਾ।
ਸਵੇਰ ਦੀ ਵੀਰ ਜੀ ਤਿੰਨ ਚਾਰ ਕਿਲੋ ਬੋਲਾ ਵੀ ਚੋਲਿਆ ਜੇ। ਹਾਂਜੀ ਹਾਂਜੀ ਹਾਂਜੀ
ਹੁਣ ਅਠਾਹਠ ਹਜ਼ਾਰ ਦੀ ਹੋ ਜੂ
ਕਰਾ ਲਓ, ਮੈਂ ਨਾ ਹੋਰ ਥੋੜਾ ਮਾਨ ਕਰ ਦੇਣਾ।
ਕਰਦੀ ਸੀ। ਠੀਕ ਹੈ ਜੀ, ਹਾਂ ਨਾ ਕਰਦੀ ਹੈ
ਹਾਂਜੀ, ਕਰ ਦੋ ਕਰ ਦੋ ਆਪੇ ਸਮਝਣਾ ਭਾਜੀ।
ਪੂਰੇ ਪੈਂਹਠ ਦੀ। ਹਾਂ ਨਾ ਵੀਰੇ, ਤਿੰਨ ਹੋਰ ਛੱਡ ਕੋਈ ਨਾ, ਪੈਂਹਠ ਪੂਰੇ ਦੀ ਹਨਾ।
ਠੀਕ ਹੈ ਜੀ ਵੀਰ ਜੀ, ਪਰ ਦੇਣੀ ਜੀ ਦੇਣੀ ਨਹੀਂ ਜੇ ਕਿਸੇ ਨੇ, ਪ੍ਰਿੰਟਾਂ ਵਾਲੇ ਡੱਬ ਲੱਗੇ ਇਹਨੂੰ, ਮਗਰ ਵੀ ਵੇਖ ਲਓ ਬ- ਬੱਚਾ ਕਿਦਾਂ ਦਾ ਜੇ, ਦਸ ਹਜ਼ਾਰ ਦਾ ਬੱਚਾ ਮਗਰ ਹੈ ਕਿ ਨਹੀਂ?
ਤਾਂ ਵੇਖੋ ਵੀਰੇ ਰੇਟ ਵੀਰੇ ਦਾ ਨਹੀਂ ਬਿਲਕੁਲ ਵਸ਼ੀ ਹੈਗੀ ਆ। ਕਿਆ ਬਾਤ ਹੈ ਜੀ, ਟੌਪ ਕਲਾਸ ਬੱਚਾ ਪਾਇਆ ਨੇ, ਥਣ ਥੁਣ ਚੰਗਾ ਸਪੈਸ਼ਲ ਲੱਗਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਉਹ ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਫੋਨ ਤੁਸੀਂ ਜ਼ਰੂਰ ਲਾ ਲੈਣਾ ਵੀਰ ਨੂੰ, ਤਾਂ ਕੋਈ ਨਾ ਛੋਟ ਛੱਪਾ ਹੋ ਜੂ ਵਿੱਚੋਂ।
ਦੰਦੋਂ ਵੀ ਵੀਰ ਜੀ ਛਿੱਗੀ ਜੇ।
ਠੀਕ ਹੈ ਜੀ, ਛੇ ਦੰਦ ਦਾ।
ਹਾਂ, ਆਹ ਵੇਖ ਲਓ ਜੀ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਹਾਂ ਦੂਜੇ ਨੰਬਰ ਤੇ ਆ ਗਈ ਵੀਰੇ ਲਾਲ ਡੱਬੀ। ਕਿਆ ਬਾਤ ਹੈ, ਇਹਨੂੰ ਵੀ ਥਣ ਥੁਣ ਬੜਾ ਸਪੈਸ਼ਲ ਲੱਗਿਆ ਵੀਰੇ, ਬਹੁਤ ਸੋਹਣੀ ਵੈੜ।
ਇਹ ਬਾਬੇ ਦੀ ਕਿਰਪਾ ਨਾਲ ਵਧੀਆ ਲੱਗੇ ਜੀ।
ਇਹਨੇ ਬੱਚਾ ਕੀ ਪਾਇਆ ਸੀ? ਇਹਦਾ ਬੱਚਾ ਕੀ?
ਇਹਦਾ ਵੀਰ ਜੀ ਬੱਚਾ ਜੇ
ਇਹਦਾ ਬੱਚਾ ਆ ਗਿਆ। ਤਾਂ ਵੇਖੋ ਵੀਰੇ ਉਹ ਲੇਵੇ ਦੀਆਂ ਸਫਾਈਆਂ, ਕੱਟ ਵਾਲਾ ਲੇਵਾ ਲੱਗਿਆ, ਥਣ ਥੁਣ ਬੜਾ ਪਿਆਰਾ ਲੱਗਿਆ। ਵੀਰੇ ਕਿੰਨਾ ਦੁੱਧ ਚਵਾਜੂ ਇਹ ਵੀ?
ਵੀਰ ਜੀ, ਵੀਹ ਕਿਲੋ ਤੇ ਇਹ ਵੀ ਸੱਪਣਾ ਚਵਾ ਜਾਵੇਗੀ।
ਆ ਚਲੋ ਦੁੱਧ ਤਾਂ ਪਾਏ ਦਾ ਜੀ ਵੀਰੇ, ਉਹ ਹਜੇ ਸੂਈਆਂ ਤੁਹਾਡੇ ਸਾਹਮਣੇ ਹਨਾ ਵੀਰੇ।
ਅਸੀਂ ਲੋਕਾਂ ਨੂੰ ਨਹੀਂ ਕਹਿਣਾ ਵੀਰ ਜੀ ਬਾਈ ਤੇਈ ਕਿਲੋ ਚਵਾ ਜਾਏਗੀ, ਮੈਂ ਵੀ ਜ਼ਿਆਦਾ ਕਹਿ ਕੇ ਜ਼ਿਆਦਾ ਥੋੜੀ ਦੁੱਧ ਦੇ ਦੇ ਦੇਣਾ ਹੈ ਕਿ ਨਹੀਂ?
ਨਹੀਂ ਠੀਕ ਆ, ਲੈ ਵੀਰੇ ਲੈ। ਹਾਂ
ਖਾਣ ਵੇਖੋ ਕਿਹੜਾ ਲੱਗਾ ਗਾੜੀ, ਹੁਣ ਸਮਾਂ ਚੰਗਾ ਹੁੰਦਾ ਗਰਮੀਆਂ ਤੇ ਇਹਨੇ ਇਹ ਨਾ ਕੋਈ ਬਿਮਾਰ ਹੋਣਾ ਤੇ ਤੁਹਾਨੂੰ ਵੀ ਪਤਾ ਜੀ।
ਹਾਂ ਲਾਲ ਡੱਬੀ ਆ ਗਈ ਨਾ। ਨਹੀਂ ਨਹੀਂ ਮੌਸਮ ਚ ਹੁਣ ਗਾੜੀ ਆ ਗਈ, ਇਹਨੇ ਗਰਮੀਆਂ ਵੀ ਨਹੀਂ ਵੀਰੇ ਮਹਿਸੂਸ ਕਰਨੀਆਂ। ਫੈਂਟ ਫੂੰਟ ਵੀ ਚੰਗੀ ਆਊ ਇਹਦੀ ਹਨਾ ਵੀਰੇ। ਤਾਂ ਵੇਖੋ ਵੀਰੇ ਉਹ ਲੇਵਾ, ਤਾਂ ਲੇਵੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਥਣ ਥੁਣ ਚੰਗਾ ਪਿਆਰਾ ਲੱਗਿਆ, ਗੁਲਾਬੀ ਥਣ ਆ ਗਿਆ ਰੁਗ ਰੁਗ ਦਾ। ਕਿਆ ਬਾਤ ਹੈ, ਸੋਹਣੀ ਵੈੜ ਆ। ਆ ਵੀ ਵੇਖੋ ਵੀਰੇ ਗਿੱਲਾ ਨਾੜ, ਹਾਂ ਬਿਲਕੁਲ ਬਿਲਕੁਲ ਗਿੱਲੇ ਨਾੜੂ ਤੇ ਆ।
ਨਾਰੂ ਗਿੱਲਾ ਜੇ ਲਾਗੇ ਕਰਕੇ ਵਿਖਾ ਲਿਓ ਜੀ। ਹਾਂਜੀ
ਤਾਂ ਸੋਹਣੀ ਵੈੜ ਆ ਵੀਰੇ ਉਹ ਵੀ, ਥਣ ਥੁਣ ਵੀ ਬੜਾ ਪਿਆਰਾ।
ਹਾਂਜੀ
ਤਾਂ ਬਾਕੀ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਦੇਣੀ ਵੈੜ?
ਦੇ ਦੀ ਵੀਰ ਜੀ ਸੱਠ ਹਜ਼ਾਰ ਦੀ।
ਸੱਠ ਦੀ।
ਹਾਂਜੀ
ਠੀਕ ਹੈ, ਕਰ ਦਿਓ ਵਿੱਚੋਂ ਦੋ ਹਜ਼ਾਰ ਛੱਡ ਦਿਓ,
ਵੀਰ ਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ।
ਹਾਂਜੀ,
ਹੋਰ ਹੋ ਜੂ ਮਾਨਤਾਨ?
ਕਰਾ ਲਓ ਵੀਰ ਜੀ ਤੁਸੀਂ, ਜੇ ਇੰਨੀ ਵਾਰ ਆਏ ਵੀਡੀਓ ਬਣਾ, ਹਰ ਵੀਡੀਓ 'ਚ ਤੁਸੀਂ ਮਾਨ ਕਰਾ, ਬਾਬੇ ਦੀ ਕਿਰਪਾ ਨਾਲ ਉੜਦੀਆਂ ਗਈਆਂ।
ਬਿਲਕੁਲ ਠੀਕ ਹੈ ਜੀ।
ਇਹਦੇ 'ਚ ਵੀ ਕਰਾ ਲਓ, ਇਹ ਵੀ ਬਾਬੇ ਦੀ ਕਿਰਪਾ ਨਾਲ ਤੁਸੀਂ ਵੀਡੀਓ ਪਾਓ ਤੇ ਉੜਦੀਆਂ ਹੀ ਜਾਣ।
ਨਹੀਂ ਰੇਟ ਜਾਇਜ਼।
ਹਾਂਜੀ,
ਹਾਂ ਨਾ
ਕਰ ਦਿਓ ਵੀਰ ਜੀ ਜਿੱਦਾਂ ਤੁਹਾਨੂੰ ਖੁਸ਼ ਲੱਗਦਾ ਜੀ।
ਤਿੰਨ ਛੱਡੀਏ ਬਵੰਜਾ ਹਜ਼ਾਰ ਦੀ,
ਵੀਰ ਜੀ ਪੂਰੇ ਪੰਜਾਹ ਦੇ ਵਿੱਚੋਂ ਵੀ ਦੋ ਹਜ਼ਾਰ ਘੱਟ, ਅੜਤਾਲੀ ਹਜ਼ਾਰ ਦੀ ਦੇਣੀ ਨਹੀਂ ਜੇ ਕਿਸੇ ਨੇ ਆਲੇ ਵੈਸੀ।
ਅਠਤਾਲੀ ਦੀ। ਨਹੀਂ ਨਹੀਂ ਵੀਰੇ ਜਾਇਜ਼ ਆ, ਜਾਇਜ਼ ਆ।
ਹਾਂਜੀ,
ਵੇਖੋ ਵੀਰੇ ਅਠਤਾਲੀ ਦੀ ਹੋ ਜੂਗੀ, ਟੌਪ ਕਲਾਸ ਆ। ਥਣ ਥੁਣ ਬੜਾ ਪਿਆਰਾ ਲੱਗਿਆ, ਦੋਹਰਾ ਥਣ ਲੱਗਿਆ, ਦੋਵਾਂ ਵੈੜਾਂ ਨੂੰ ਟੌਪ ਕਲਾਸ ਥਣ ਲੱਗੇ ਨੇ, ਦੋ ਵੈੜਾਂ ਦੋਵੇਂ ਤਾਜ਼ੀਆਂ ਸੂਈਆਂ। ਤਾਂ ਵੀਰੇ ਕਿਵੇਂ ਵੇਚਣ ਵਾਲਾ ਕੋਈ ਵੀਰਾ ਖਰੀਦ ਵੀ ਕਰ ਲੈਂਦਾ ਹਨਾ, ਜੋੜਾ ਹੀ ਪਾਉਂਦਾ ਵਾ, ਜੋੜਾ ਕਿਦਾ ਸੋਹਣੀਆਂ ਵੈੜਾਂ ਹਨਾ।
ਤਾਜ਼ੀਆਂ ਤਾਜ਼ੀਆਂ। ਹਾਂਜੀ, ਕੋਈ ਨਹੀਂ ਵੀਰ ਜੀ, ਹੋਰ ਥੋੜਾ ਮਾਨ ਕਰ ਦਾਂਗੇ ਆਪਾਂ, ਜੋੜੇ 'ਚ ਕਰ ਦਾਂਗੇ ਵੀਰ ਜੀ, ਜਿਹੜਾ ਜੋੜਾ ਕੋਈ ਲਏਗਾ।
ਤਾਂ ਜੋੜੇ ਚੋਂ ਕਿਆ ਬਾਤ ਹੈ ਜੀ। ਤੇ ਵੇਖੋ ਵੀਰੇ ਫੋਨ ਤੁਸੀਂ ਜ਼ਰੂਰ ਵੀਰ ਨੂੰ ਲਾ ਲੈਣਾ, ਤਾਜ਼ੀਆਂ ਸੂਈਆਂ ਵੈੜਾਂ ਵਾ, ਜੋੜੇ ਚੋਂ ਵੀਰ ਕਹਿੰਦਾ ਮਾਨ ਤਾਨ ਹੋ ਜੂ।
ਠੀਕ ਹੈ ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਇਹੋ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰੇ ਇੱਕ ਵਾਰੀ ਤੋਰਾ ਵਿਖਾ ਦੇ ਹਨਾ ਦੋਵਾਂ ਦਾ, ਖੋਲ ਲਾ ਦੋਵੇਂ ਇਕੱਠੀਆਂ ਖੋਲ ਲਾ ਭਾਵੇਂ।
ਦੋਨਾਂ ਦੇ ਵਿਖਾ ਦੀ। ਠੀਕ ਹੈ।
ਤਾਂ ਵੇਖੋ ਵੀਰੇ, ਜੇ ਤੁਸੀਂ ਜੋੜਾ ਪਾਉਣਾ ਚਾਹੋਗੇ ਤਾਂ ਵੀਰ ਕਹਿੰਦਾ ਮਾਨ ਤਾਨ ਜੋੜੇ 'ਚ ਵੀ ਹੋ ਜਾਊਗਾ। ਤਾਂ ਰੇਟ ਵੈਸੇ ਵੀਰੇ ਨੇ ਜਾਇਜ਼ ਕੀਤਾ।
ਆ ਵੇ ਇੱਕ ਮਿੰਟ,
ਹਾਂ, ਤੋਰ ਦਿਓ ਜੀ।
ਇੱਕ ਮਿੰਟ।
ਲੈ ਵੀਰੇ ਲੈ। ਤਾਂ ਦੋਵੇਂ ਚੰਗੀਆਂ ਵੀਰੇ, ਰੰਗ ਬਾਜ ਨੇ, ਇੱਕ ਲਾਲ ਡੱਬੀ ਆ, ਇੱਕ ਡੱਬੀ ਆ, ਟੌਪ ਕਲਾਸ ਵੈੜਾਂ ਨੇ।
ਉਹ ਪੜਦਾ ਮੈਂ ਲਾਗੇ ਲੱਗ ਬਾਹਰ ਤੇ
ਠੀਕ ਹੈ, ਲੇਵੇ ਲੂਵੇ ਚੰਗੇ ਸਾਫ਼ ਲੱਗੇ ਦੋਵਾਂ ਵੈੜਾਂ ਨੂੰ ਵੀਰੇ, ਤੇ ਥਣ ਬੜੇ ਸਪੈਸ਼ਲ ਲੱਗੇ। ਠੀਕ ਹੈ, ਲੈ ਆ ਵੀਰੇ,
ਦੂਜੀ ਪਾਸੇ ਵੀ ਵਿਖਾ ਦੋ ਵੀਰ ਜੀ।
ਸੋਹਣੀਆਂ ਫੇਸ ਕੁਆਲਟੀਆਂ ਵੈੜਾਂ ਦੀਆਂ। ਤਾਂ ਵੀਰੇ ਐਡਰੈਸ ਬੋਲਦੇ, ਪਿੰਡ ਦੱਸ ਦੇ ਆਪਣਾ ਇੱਕ ਵਾਰੀ।
ਵੀਰ ਜੀ, ਪਿੰਡ ਮੇਰਾ ਵਰਸੋਲਾ ਜੇ ਆ ਗੁਰਦਾਸਪੁਰ, ਮੈਨੂੰ ਇੱਥੋਂ ਸਾਰਾ ਹੀ ਚਾਰ ਪੰਜ ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਵੀਰੇ?
ਤਿਰਾਸੀ ਛੇ ਸੌ ਇੱਕ ਚੌਂਤੀ ਪੰਜ ਸੌ ਦੋ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।